ਜੀ, ਤਾਂ ਆਪਾਂ ਵੇਟਿੰਗ ਫॉर ਗੋਦੋ ਬਾਰੇ ਹੁਣ ਗੱਲ ਕਰਨੀ ਸੀ।
ਜੀ ਹੂੰ
ਪੰਜਾਬੀ ਯੂਨੀਵਰਸਿਟੀ ਵੱਲੋਂ ਉਹ ਛਾਪਿਆ ਗਿਆ।
ਹਾਂਜੀ।
ਤੇ ਇਸ ਤੋਂ ਇਲਾਵਾ ਤਾਓ ਆਫ ਫਿਜ਼ਿਕਸ we university ਨੇ ਛਾਪਿਆ, ਪਰ ਆਪਾਂ ਪਹਿਲਾਂ ਵੇਟਿੰਗ ਫॉर ਗੋਦੋ ਬਾਰੇ ਥੋੜੀ ਗੱਲ ਕਰਦੇ
ਹਾਂ। ਤਾਓ ਆਫ ਫਿਜ਼ਿਕਸ ਕਿਉਂਕਿ ਉਹ ਲਿਟਰੇਚਰ ਦਾ ਉਹ ਨਹੀਂ ਹੈ, ਉਹ ਸਾਇੰਸ ਔਰ ਫਿਜ਼ਿਕਸ ਔਰ ਫਿਲਾਸਫੀ ਨਾਲ ਜੁੜਿਆ। ਉਹਦਾ ਆਪਾਂ ਸੰਖੇਪ 'ਚ ਹੀ ਹੁਣ ਸਾਰੀਆਂ ਗੱਲਾਂ ਆਪਾਂ ਕਰਨੀਆਂ, ਬਹੁਤ ਆਪਾਂ ਪਹਿਲਾਂ ਵਿਸਤਾਰ ਲੈ ਲਿਆ।
ਜੀ ਜੀ
ਹਾਂਜੀ। ਸੋ ਵੇਟਿੰਗ ਫॉर ਗੋਦੋ ਦਾ ਪ੍ਰੋਜੈਕਟ ਵੀ ਘੱਟੋ ਘੱਟ ਪੱਚੀ ਸਾਲ ਜਾਂ ਵੀਹ ਸਾਲ ਪਹਿਲਾਂ ਹਨਾ ਮੈਨੂੰ ਦਿੱਤਾ ਉਹਨਾਂ ਨੇ ਤੇ ਉਹ ਕੀਤਾ। ਤੇ ਵੇਟਿੰਗ ਫॉर ਗੋਦੋ ਸੈਮੂਅਲ ਬੈਕਟ ਸਾਹਿਬ ਦਾ, ਜਿਹਦੇ ਵਿੱਚ ਜਿਹੜਾ ਹੈ ਉਹ ਵੀ ਮਨੁੱਖੀ ਐਗਜ਼ਿਸਟੈਂਸ ਦਾ, ਐਗਜ਼ਿਸਟੈਂਸ਼ੀਅਲ, ਵੈਸੇ ਉਹਨੂੰ ਅਬਸਰਡ ਨਾਟਕ ਕਿਹਾ ਜਾਂਦਾ ਹੈ, ਜਿਹਦੇ 'ਚ ਸਵਾਲ ਇਹੀ ਹੈ ਕਿ ਜਿਹੜਾ ਹੈ ਉਹਦੇ 'ਚ ਦੋ ਬੰਦੇ ਨੇ, ਉਹਨਾਂ ਦਾ ਨਾਂ ਜੋ ਲਿਖਿਆ ਹੋਇਆ ਹੈ ਅਸਟੈਗੋ ਤੇ ਵਲਾਦੀਮੀਰ, ਪਰ ਕੋਈ ਵੀ ਪੂਰੇ ਨਾਟਕ ਦੇ ਵਿੱਚ ਨਾ ਤਾਂ ਉਹ ਆਪ ਇੱਕ ਦੂਸਰੇ ਨੂੰ ਉਸ ਨਾਂ ਨਾਲ ਬੁਲਾਉਂਦੇ ਆ, ਨਾ ਕੋਈ ਹੋਰ ਉਹਨਾਂ ਨੂੰ ਉਸ ਨਾਂ ਨਾਲ ਬੁਲਾਉਂਦਾ। ਉਹਨੂੰ ਕਹਿੰਦੇ ਡੀਡੀ, ਕਹਿੰਦੇ ਗੋਗੋ। ਉਹ ਵੀ ਐਕਚੁਅਲੀ ਕੁਐਸਚਨ ਜਿਹੜਾ ਹੈ ਫਾਰਮ ਤੋਂ ਲਿਬਰੇਸ਼ਨ ਦਾ ਕੁਐਸਚਨ ਹੈ, ਆਕਾਰ ਤੋਂ, ਜਨਮ ਤੋਂ, ਉਹਦੀਆਂ ਪੇਨਸ ਤੋਂ। ਪਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਲਿਬਰੇਸ਼ਨ ਸਾਨੂੰ ਕੋਈ ਬਾਹਰੀ ਆਊਟਸਾਈਡ ਫੋਰਸ ਆਏਗਾ, ਜਿਹਦਾ ਨਾਮ ਉਹਨਾਂ ਨੇ ਕੋਈ ਗੋਦੋ ਦਿੱਤਾ ਹੈ, ਉਹਨੇ ਸਾਡੇ ਨਾਲ ਪ੍ਰੋਮਿਸ ਕੀਤੀ ਹੋਈ ਹੈ, ਉਹ ਲਿਬਰੇਟ ਕਰੇਗਾ, ਸੇਵੀਅਰ ਕ੍ਰਿਸਚੀਅਨ ਉਹ ਜਿਹੜਾ ਵੀ ਕੋਈ ਸੇਵੀਅਰ, ਕੋਈ ਮਸੀਹਾ ਆਏਗਾ। ਅਸੀਂ ਖੁਦ ਕਦੇ ਵੀ ਖੁਦਕੁਸ਼ੀ ਕਰ ਲਈਏ, ਫਿਰ ਫਿਰ ਨਿਕਲ ਜਾਵਾਂਗੇ ਇਸ ਬੋਡੀ ਤੋਂ, ਬਚ ਜਾਵਾਂਗੇ। ਉਹ ਫਿਰ ਮਾਤ ਲੋਕ ਵਾਲਾ ਕੰਸੈਪਟ ਆ ਗਿਆ। ਫਿਰ ਕਹਿੰਦੇ ਨਹੀਂ, ਖੁਦਕੁਸ਼ੀ ਕਰਕੇ ਵੀ ਬਚ ਨਹੀਂ ਸਕਦੇ, ਕਿੰਨੀ ਵਾਰੀ ਪਹਿਲਾਂ ਉਹ ਕਰਕੇ ਦੇਖ ਚੁੱਕੇ ਹਾਂ ਹਨਾ, ਸਾਡੇ ਬੀਜ ਫੈਲ ਜਾਂਦੇ ਆ ਤਾਂ ਹੋਰ ਹਜ਼ਾਰਾਂ ਫਾਰਮਾਂ ਦੇ ਵਿੱਚੋਂ ਲਾ ਕੇ। ਤੇ ਉਸ ਬੰਦੇ ਦਾ ਜਿਹੜਾ ਗੋਦੋ ਹੈ, ਹੁਣ ਗੋਦੋ ਤੇ ਕੋਈ ਡਿਫਾਈਨ ਉਹਨੂੰ ਨਹੀਂ ਕੀਤਾ ਹੋਇਆ, ਤੇ ਗੋਦੋ ਨੂੰ ਉਡੀਕਦੇ ਹੋਏ ਉਹ ਰਸਤਾ ਮਾਰਗ ਹੈ, ਉਹਦੀ ਕੋਈ ਪਛਾਣ ਨਹੀਂ ਹੈ। ਇਹ ਪੂਰਾ ਨਾਟਕਕਾਰ ਨੇ, ਸੈਮੂਅਲ ਬੈਕਟ ਨੇ ਵੀ ਉਹਦੀ ਕੋਈ ਪਛਾਣ ਨਾ ਤਾਂ ਉਹਦੇ ਕਰੈਕਟਰ ਦੀ, ਨਾ ਉਸ ਲੋਕੇਸ਼ਨ ਦੀ ਜਿਸ ਲੋਕੇਸ਼ਨ ਦੇ ਵਿੱਚ, ਤਾਂ ਕਿ ਉਹਨੂੰ ਕਿਸੇ ਖਾਸ ਨੇਸ਼ਨ ਨਾਲ, ਕਿਸੇ ਖਾਸ ਕਲਚਰ ਨਾਲ, ਹਿਸਟਰੀ ਦੇ ਕਿਸੇ ਖਾਸ ਦੌਰ ਨਾਲ ਜੋੜ ਕੇ ਸੀਮਤ ਨਾ ਕਰ ਦਿੱਤਾ ਜਾਵੇ। ਉਹ ਉਹ ਕਹਿੰਦੇ ਕਿ ਮੈਂ ਇਹ ਸਦੀਵੀ ਮਨੁੱਖੀ ਸਮੱਸਿਆ ਜਿਹੜੀ ਹੈ ਵੀ ਥਾਟਸ ਕਿਵੇਂ ਮੂਵ ਕਰਦੀਆਂ, ਕੀ ਥਾਟਸ ਤੋਂ ਫਰੀਡਮ ਦੀ ਕੋਈ ਫਰੀਡਮ ਹੋ ਸਕਦੀ ਹੈ, ਕੀ ਆਰਗੇਨਾਈਜ਼ਡ ਰਿਲੀਜਨ ਮੁਕਤ ਕਰ ਸਕਦਾ ਹੈ, ਕੀ ਕੋਈ ਤੰਤਰ ਮੁਕਤ ਕਰ ਸਕਦੀ ਹੈ, ਕੀ ਖੇਡਾਂ ਮੁਕਤ ਕਰ ਸਕਦੀਆਂ, ਕੀ ਟੈਕਨੋਲੋਜੀ, ਸਾਇੰਸ, ਫਿਲਾਸਫੀ ਮੁਕਤ ਕਰ ਸਕਦੀ ਹੈ, ਕੀ ਮੁਕਤ ਕਰ ਸਕਦਾ? ਕੋਈ ਐਕਸਟਰਨਲ ਫੋਰਸ ਆ ਕੇ ਮੁਕਤੀ ਕਰੇ ਕਰਵਾਏਗੀ? ਕੀ ਅਸੀਂ ਕੀ ਅਸੀਂ ਉਹਨੂੰ ਜਾਣਦੇ ਹਾਂ? ਜੇ ਉਹ ਆ ਵੀ ਜਾਵੇ, ਅਸੀਂ ਉਹਨੂੰ ਪਛਾਣਾਂਗੇ ਕਿਵੇਂ?
ਵੀ ਹੁਣ ਤੁਸੀਂ ਕਹੋਗੇ ਵੀ ਤੂੰ ਇੱਥੇ ਕਿਸੇ ਬੰਦੇ ਨੂੰ ਉਡੀਕ ਰਿਹਾ, ਉਹਨੂੰ ਕਹੇ ਵੀ ਤੂੰ ਉਸ ਬੰਦੇ ਨੂੰ ਕਦੀ ਮਿਲਿਆ?
ਹੂੰ।
ਵੀ ਨਹੀਂ ਮਿਲਿਆ ਤਾਂ ਨਹੀਂ। ਉਹਦੀ ਕੋਈ ਫੋਟੋ ਦੇਖੀ ਹੈ? ਵੀ ਨਹੀਂ ਦੇਖੀ। ਫਿਰ ਭਾਈ ਜੇ ਤੇਰੇ ਕੋਲੋਂ ਵੀ ਲੰਘ ਜਾ, ਪਛਾਣੇਗਾ ਕਿਵੇਂ?
ਹੂੰ।
So these are the questions ਕਿ ਅਸੀਂ ਕਿਵੇਂ ਜਿਹੜਾ ਹੈ ਹਿਊਮਨ ਕੌਨਸ਼ੀਅਸਨੈਸ ਆਪਣੇ ਆਪ ਨੂੰ ਬਿਫੂਲ ਕਿਵੇਂ ਕਰ ਰਹੀ।
ਹੂੰ।
That is the- ਜੋ ਜੋ ਮੈਂ ਮੈਂ ਸਮਝ ਸਕਿਆ, ਅਬਸਰਡ ਨੂੰ ਜਿਵੇਂ ਐਂ ਬਣਾ ਕੇ ਕਹਿੰਦੇ ਨੇ ਊਲ ਜਲੂਲ, ਊਲ ਜਲੂਲ ਨਹੀਂ ਹੈ ਯਾਰ, ਊਲ ਜਲੂਲ ਨਹੀਂ ਹੈ।
ਹੂੰ।
ਉਹ ਊਲ ਜਲੂਲ ਇਸ ਕਰਕੇ ਲੱਗਦਾ ਹੈ ਕਿਉਂਕਿ ਅਸੀਂ ਜ਼ਿੰਦਗੀ ਨੂੰ ਕਿਸੇ ਨਾ ਕਿਸੇ ਇੱਕ ਐਂਗਲ ਤੋਂ ਦੇਖਣਾ ਚਾਹੁੰਦੇ ਹਾਂ, ਬਚਪਨ ਦੇ ਐਂਗਲ ਤੋਂ, ਬੁਢਾਪੇ ਦੇ ਐਂਗਲ ਤੋਂ, ਮ, ਅਹ, ਜਵਾਨੀ ਦੇ ਐਂਗਲ ਤੋਂ, ਬੰਦੇ ਦੇ, ਮਰਦ ਦੇ, ਗਰੀਬ ਦੇ, ਅਮੀਰ ਦੇ।
ਹੂੰ। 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 ਹੂੰ।
ਲੇਕਿਨ ਜ਼ਿੰਦਗੀ ਸਾਈਮਲਟੇਨੀਅਸਲੀ ਇੱਕੋ ਵੇਲੇ ਸੌ ਐਂਗਲਸ ਤੋਂ ਸਾਈਮਲਟੇਨੀਅਸਲੀ ਚੱਲ ਰਹੀ ਹੈ, ਉਹ ਮੇਰੇ ਤੱਕ ਪਹੁੰਚ ਰਹੀ ਹੈ।
ਹੂੰ। ਹੂੰ। ਹੂੰ।
ਮੈਂ ਉਹਨੂੰ ਇੱਕੋ ਖਾਨੇ ਚੋਂ ਦੇਖਣਾ ਚਾਹੁੰਦਾ ਤੇ ਮੈਨੂੰ ਫਿਰ ਉਹ ਇਹ ਸਮਝ ਨਹੀਂ ਆਇਆ ਕੁਛ,
ਹੂੰ।
ਹੈ ਨਾ?
ਨਹੀਂ ਨਹੀਂ, ਬਿਲਕੁਲ।
ਹੈ ਨਾ? ਪਿਕਾਸੋ ਦੀਆਂ ਪੇਂਟਿੰਗਸ ਇਸੇ ਕਰਕੇ ਸਮਝ ਨਹੀਂ ਆਉਂਦੀਆਂ। ਉਹਦਾ ਕਿਊਬਿਜ਼ਮ ਕੀ ਹੈ? ਕਿਊਬਿਜ਼ਮ ਇਹੀ ਹੈ ਕਿ ਇਹ ਮੇਰੇ ਸਾਹਮਣੇ ਬੰਦਾ ਬੈਠਾ ਹੈ, ਮੈਂ ਉਹਦੀ ਪਿੱਠ ਨੂੰ ਵੀ ਦੇਖਣਾ ਚਾਹੁੰਦਾ, ਉਹ ਪਿੱਠ ਨੂੰ ਦੇਖਣੀ ਜਾਂਦੀ।
ਹੂੰ। ਹੂੰ।
ਹੁਣ ਮੈਂ ਪਿੱਠ ਨੂੰ ਦੇਖਣ ਲਈ ਜਦੋਂ ਪਿਛਲੇ ਪਾਸੇ ਨੂੰ ਜਾਂਦਾ, ਹੁਣ ਨੱਕ ਨਹੀਂ ਦਿਖਦਾ ਹੈ।
ਹੂੰ।
ਹੁਣ ਨੱਕ ਨੂੰ ਦੇਖਣ ਨੂੰ ਦੀ ਬਿਮਾਰੀ ਹੈ, ਹੁਣ ਕੰਨ ਨਹੀਂ ਦਿਖਦਾ ਇਧਰਲਾ। ਉਹ ਕਹਿੰਦਾ ਸਾਰੇ ਦੇ ਸਾਰੇ ਬੰਦੇ ਨੂੰ ਕਿਵੇਂ ਦੇਖਾਂ?
ਹੂੰ।
ਇਹ ਇਹ- ਇਸ ਇਹ ਇਹ ਇਸ ਉਹਦੀ ਉਹਦੇ ਚੋਂ ਕਿਊਬਿਜ਼ਮ ਔਰ ਅਬਸਰਡਿਜ਼ਮ ਜੋ ਮੈਨੂੰ ਲੱਗਦਾ, ਮੈਂ ਕੋਈ ਬਹੁਤ ਦਾਅਵਾ ਨਹੀਂ ਕਰ ਰਿਹਾ, ਕ੍ਰਿਟਿਕਸ ਜ਼ਿਆਦਾ ਇਹਦੇ ਬਾਰੇ ਉਹ ਗੱਲ ਕਰਨਗੇ।
ਹੂੰ।
ਜਿਵੇਂ ਮੈਂ ਵੇਟਿੰਗ ਫॉर ਗੋਦੋ ਨੂੰ ਦੇਖਿਆ, ਉਹਦੀ ਭੂਮਿਕਾ ਵੀ ਮੈਂ ਲਿਖੀ ਹਨਾ, ਕਿ ਉਹ- ਉਸ ਨੂੰ ਸਮਝਣ ਦੇ ਵਿੱਚ ਔਰ ਵੀ ਕਮਿਊਨੀਕੇਸ਼ਨ, ਫਿਰ ਕਮਿਊਨੀਕੇਸ਼ਨ ਕਿਉਂ ਨਹੀਂ ਹੁੰਦੀ?
ਹੂੰ। ਹੂੰ। ਹੂੰ।
ਵੀ ਮਨੁੱਖਾਂ ਦੇ ਅੰਦਰ ਅਹ, ਸੰਵਾਦ ਹੀ ਕਿਉਂ ਨਹੀਂ ਹੁੰਦੇ? ਮੈਂ ਕੁਝ ਕਹਿੰਦਾ, ਮੈਂ ਹਨਾ, ਮੈਂ ਪੰਜਾਹ ਸਾਲ ਸੱਠ ਸਾਲ ਦਾ ਹੋ ਗਿਆ, ਮੈਂ ਮੈਂ- ਮੇਰਾ ਅਠਾਰਾਂ ਸਾਲ ਦਾ ਮੁੰਡਾ ਹੈ ਜਾਂ ਵੀਹ ਸਾਲ ਦਾ ਮੁੰਡਾ ਹੈ, ਉਸ ਨੂੰ ਕੁਝ ਹੋਰ ਹੀ ਸੁਣਦਾ, ਕਿਉਂਕਿ ਉਹ ਕਿਸੇ ਵੱਖਰੇ ਐਂਗਲ ਤੋਂ, ਜਵਾਨੀ ਦੇ ਐਂਗਲ ਤੋਂ ਦੇਖ ਰਿਹਾ।
ਹੂੰ। ਬਿਲਕੁਲ ਬਿਲਕੁਲ।
ਜਿਹੜਾ ਮਰਨ ਦੇ ਕਿਨਾਰੇ ਹੋਏ ਪਹੁੰਚਿਆ ਹੈ ਬੰਦਾ ਹੈ, ਉਹ ਜ਼ਿੰਦਗੀ ਨੂੰ ਬਿਲਕੁਲ ਕਿਸੇ ਹੋਰ ਐਂਗਲ ਤੋਂ ਦੇਖ ਰਿਹਾ, ਉਹ ਪਿੱਛੇ ਨੂੰ ਮੁੜ ਕੇ ਦੇਖ ਰਿਹਾ, ਉਹਦੀ ਜ਼ਿੰਦਗੀ ਪਿੱਛੇ ਹੈ।
ਹੂੰ। ਹੂੰ।
ਜਿਹੜਾ ਪੈਦਾ ਹੋ ਰਿਹਾ ਬੰਦਾ ਹੈ, ਉਹਦੇ ਲਈ ਜ਼ਿੰਦਗੀ ਬਿਲਕੁਲ ਅੱਗੇ ਆਉਣ ਦੇ ਕੈਮਰੇ ਬਿਲਕੁਲ ਅਲੱਗ-ਅਲੱਗ ਐਂਗਲਸ ਤੇ ਰੱਖੇ ਹੋਏ ਆ।
ਹੂੰ।
ਤੇ ਉਹਨਾਂ ਨੂੰ ਲੱਗਦਾ ਹੈ ਕਿ ਯਾਰ ਜਿਹੜਾ ਇਹ ਬੰਦਾ ਕਹਿ ਰਿਹਾ ਹੈ, ਇਹ ਕਹਿ ਰਿਹਾ ਵੀ ਇੱਧਰਲੇ ਪਾਸੇ ਤਾਂ ਆਹ ਕੰਧ ਆ, ਜਿੱਧਰ ਨੂੰ ਮੈਂ ਦੇਖ ਰਿਹਾ ਉੱਧਰਲੇ ਪਾਸੇ ਤਾਂ ਖਿੜਕੀ ਹੈ।
ਹੂੰ।
ਤੇ ਉਹਨਾਂ ਦਾ ਉਹ ਝੂਠ ਬੋਲ ਰਿਹਾ, ਉਹਨਾਂ ਲੱਗਦਾ ਉਹ ਝੂਠ ਬੋਲ ਰਿਹਾ, ਉਹਦੇ ਚ ਕਨਫਲਿਕਟ, ਵਾਇਲੈਂਸ, ਇਹ ਉਹ। ਫਿਰ ਕਮਿਊਨੀਕੇਸ਼ਨ ਕਿਉਂ ਨਹੀਂ ਹੋ ਰਹੀ?
ਹੂੰ।
ਸੰਵਾਦ ਕਿਉਂ ਨਹੀਂ ਹੋ ਰਿਹਾ? ਮਰਨਾ ਕੀ ਹੈ?
ਹਨਾ। ਇਹਦੇ ਇਹ- ਇਹਦੇ ਦੋ ਦੋ ਅਹ, ਜਿਹੜਾ ਹੈ ਹਿੱਸੇ ਨੇ। ਫਸਟ ਅੰਕ ਜਿਹੜਾ ਹੈ, ਉਹਦੇ 'ਚ ਚਾਰ ਪੰਜ ਕਰੈਕਟਰ ਨੇ ਇਹ- ਇਹਦੇ ਵਿੱਚ ਜਿਹੜਾ ਹੈ, ਜਿਹਦੇ ਵਿੱਚ ਡੈਥ ਦਾ ਕੁਐਸਚਨਸ, ਥਾਟ ਦਾ ਕੁਐਸਚਨਸ, ਕੀ ਥਾਟ ਇੰਡੀਵਿਜੂਅਲ ਹੋ ਸਕਦੀ ਹੈ ਜਾਂ ਥਾਟ ਜਿਹੜਾ ਹੈ ਸਿਰਫ ਅਹ, ਉਹਦੇ 'ਚ ਟੋਪੀਆਂ ਟੋਪੀਆਂ ਬਦਲਦੇ ਆ, ਹਨਾ?
ਹੂੰ ਹੂੰ
ਦੋ ਬੰਦੇ ਨੇ ਤੇ ਬੰਦੇ ਟੋਪੀਆਂ, ਹੁਣ ਹੁਣ ਕਿਹੜੀ ਟੋਪੀ ਕਿਹੜੇ ਬੰਦੇ ਦੀ ਓਰੀਜਨਲ ਸੀ?
ਹੂੰ
ਕੀ ਕੋਈ ਓਰੀਜਨਲ ਥਾਟ ਹੋ ਸਕਦਾ ਜੇ ਟੋਪੀਆਂ ਵਾਂਗੂ ਥਾਟਸ ਵੀ ਜਿਹੜੇ ਆ?
ਬਿਲਕੁਲ।
ਸੋ ਇਸ ਕਿਸਮ ਦੇ ਬਹੁਤ ਗੰਭੀਰ ਹਨਾ, ਇਹ ਇਹ- ਇਹਦੇ ਵਿੱਚ ਹੁਣ ਆਪਾਂ ਗੈਂਡੇ ਦੀ ਗੱਲ ਕਰ ਲਈਏ ਕਿ ਗੈਂਡੇ ਤਾਂ ਅੱਜ ਦੇ ਸਮੇਂ ਲਈ ਇੰਨਾ ਇੰਪੋਰਟੈਂਟ ਹੈ।
ਹੂੰ ਹੂੰ
ਗੈਂਡੇ ਕੀ ਹੈ ਯਾਰ, ਨਾਟਕ ਪੂਰਾ ਹੀ ਪੜ੍ਹਨਾ ਮੈਂ ਮੋਟੇ ਦੱਸਦਾ ਕਿ ਬੰਦਿਆਂ ਦੇ ਅੰਦਰਲੀ ਸੰਵੇਦਨਾ ਮਰ ਰਹੀ ਹੈ, ਚਮੜੀ ਮੋਟੀ ਹੁੰਦੀ ਜਾ ਰਹੀ ਹੈ, ਉਹ ਗੈਂਡੇ ਬਣਦੇ ਜਾ ਰਹੇ ਹੈ, ਉਹ ਗੈਂਡੇ ਬਣਦੇ ਜਾ ਰਹੇ ਹੈ।
ਹੂੰ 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 ਹੂੰ
ਅੱਜ ਦੇ ਹਿੰਦੁਸਤਾਨ ਦੇ ਲਈ ਜੋ ਪਿਛਲੇ ਵੀਹ ਪੱਚੀ ਸਾਲਾਂ ਦਾ
ਹੂੰ ਹੂੰ
ਸਾਡੀ ਇਹ ਸੰਵੇਦਨਾਵਾਂ, ਸਾਨੂੰ ਪਤਾ ਨਹੀਂ ਲੱਗਦਾ, ਸਾਨੂੰ ਕੋਈ ਦਰਦ ਹੀ ਨਹੀਂ ਹੁੰਦਾ, ਹਨਾ, ਵੀ ਕਿਸੇ ਦੀ ਜਗ੍ਹਾ ਨੇ ਕਿਸੇ ਭੀੜ ਨੇ ਰੋਕ ਕੇ ਕਿਸੇ ਨੂੰ ਗੱਡੀ 'ਚੋਂ ਸਿੱਟ ਕੇ ਥੱਲੇ ਮਾਰ ਦਿੱਤਾ, ਕਿਸੇ ਨੇ ਕਿਸੇ ਬੱਚੀ ਨਾਲ ਕੁਝ ਕਰ, ਸਾਨੂੰ ਦਰਦ ਵੀ ਹੋਣਾ ਬੰਦ ਹੋ ਗਿਆ, ਸਾਡੀ ਚਮੜੀ ਮੋਟੀ ਹੋ ਗਈ।
ਹੂੰ ਬਿਲਕੁਲ। ਹੂੰ
that's why ਇਹ ਪੱਚੀ ਸਾਲਾਂ ਤੋਂ, ਤੀਹ ਸਾਲਾਂ ਤੋਂ ਮੇਰੇ ਦਿਮਾਗ 'ਚ ਚੱਲ ਰਿਹਾ ਸੀ, ਗੈਂਡੇ ਕਰਨਾ ਹੈ, ਐਨਐਸਕੋ ਦਾ ਪਲੇ ਹੈ, ਗੈਂਡੇ ਕਰਨਾ ਹੈ। ਔਰ ਗੈਂਡੇ ਪਹਿਲੋਂ ਗੈਂਡਾ ਜਦੋਂ ਦਿਖਦਾ ਨਾ, ਉਹ ਸਟੇਜ ਤੇ ਨਹੀਂ ਦਿਖਦਾ, ਸਟੇਜ ਤੋਂ ਬਾਹਰੋਂ ਹੀ ਕਿਤੇ ਦਿਖਦਾ, ਸਿਰਫ ਬੰਦੇ ਨੂੰ ਧੂੜ ਉੱਡਦੀ ਦਿਖਦੀ ਹੈ।
ਹੂੰ ਹੂੰ ਹੂੰ
ਹੈਂ, ਉਹ ਅੰਦਾਜ਼ਾ ਵੀ ਇੱਕ ਸਿੰਗ ਵਾਲਾ ਸੀ, ਦੋ ਸਿੰਗ ਵਾਲਾ ਸੀ। ਦੂਸਰੇ ਸੀਨ ਦੇ ਵਿੱਚ ਜਿਹੜਾ ਹੈ ਹਲੇ ਵੀ ਗਹਿਣਾ ਦਿਖਣਾ ਨਹੀਂ ਸ਼ੁਰੂ ਹੋਇਆ, ਫਿਰ ਦੇਖਦਾ ਵੀ ਉਹਨੇ ਦਫ਼ਤਰ ਦਾ ਕੋਈ ਬੰਦਾ ਗਹਿਣਾ ਬਣ ਗਿਆ।
ਹੂੰ ਹੂੰ
ਫਿਰ ਦੇਖਦਾ ਕਿ ਉਹਦੇ ਸਭ ਤੋਂ ਨੇੜਲਾ ਬੰਦਾ, ਉਹਦਾ ਦੋਸਤ, ਉਸ ਨੂੰ ਆਪਣੇ ਸਾਹਮਣੇ ਗੈਂਡਾ ਬਣਦਾ ਹੋਇਆ ਦਿਖਦਾ, ਦਿਖ ਰਿਹਾ ਵੀ ਉਹਦੀ ਅਹ, ਸਿੰਗ ਉੱਗਣਾ ਸ਼ੁਰੂ ਹੋ ਗਿਆ ਹੈ, ਉਹਦੀ ਚਮੜੀ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ ਹੈ, ਹਨਾ।
ਹੂੰ ਹੂੰ
ਫਿਰ ਉਸ ਨੂੰ ਦੇਖਦਾ ਵੀ ਉਸ ਦੀ ਜਿਹੜੀ ਉਹਦੀ ਬਿਲਵਡ, ਉਹਦੀ ਪ੍ਰੇਮਿਕਾ, ਉਹਨੂੰ ਕਹਿੰਦੀ ਵੀ ਤੂੰ ਬੇਵਕੂਫ ਹੈ, ਹੈਂ, ਆ ਦੇਖੋ ਕਿੰਨੇ ਸੋਹਣੇ ਗਾਣੇ ਲੱਗਦੇ ਆ, ਕਿੰਨੇ ਡਰਿਲ ਕਰਦੇ, ਕਿੰਨੇ ਅੱਛੇ ਲੱਗਦੇ, ਕਿੰਨੀ ਮਿਊਜ਼ੀਕਲ, ਕਿੰਨੀ ਇਹਨਾਂ ਦੀ ਉਹ ਗ੍ਰੇਸਫੁਲ ਵਾਕ ਹੈ।
ਹੂੰ
ਤੇ ਉਹ ਉਹ ਜਿਹੜਾ ਗੈਂਡਾ ਨਹੀਂ ਬਣ ਰਿਹਾ ਉਸ ਨੂੰ ਗਿਲਟ ਵਾਲੇ ਪਾਸੇ ਨੂੰ ਸਾਰਾ ਸ਼ਹਿਰ ਗੈਂਡਿਆਂ ਦਾ, ਜਿਹੜਾ ਪਹਿਲਾਂ ਇੱਕ ਗੈਂਡਾ ਸੀ ਜਿਹੜਾ ਵੀ ਸਟੇਜ, ਹੁਣ ਪੂਰੀ ਸਟੇਜ ਤੇ ਗੈਂਡੇ ਹੀ ਗੈਂਡਿਆਂ ਨੇ, ਇਕੱਲਾ ਬੰਦਾ ਰਹਿ ਗਿਆ, ਇਕੱਲਾ ਬੰਦਾ ਰਹਿ ਗਿਆ।
ਹੂੰ ਹੂੰ
ਇਹ ਇਹ ਹੈ ਐਨਐਸਕੋ ਦਾ ਪਲੇ
ਹੂੰ
ਚੱਲ ਗਿਆ ਹੈ ਨਾ, ਪੜ੍ਹਨਾ ਚਾਹੀਦਾ ਹੁਣ ਬੰਦਿਆਂ ਨੂੰ, ਹੈ ਨਾ।
ਬਿਲਕੁਲ ਬਿਲਕੁਲ।
ਇਸੇ ਤਰੀਕੇ ਨਾਲ ਚੇਅਰ ਪਲੇ ਹੈ ਸਰ।
ਹੂੰ
ਜਿਹੜਾ ਪੰਜਾਬੀ 'ਚ ਕੀਤਾ ਹੈ।
ਹੂੰ।
ਹਾਂਜੀ, ਇਹ ਹਲੇ ਪਿਆ ਹੈ ਪਬਲਿਸ਼।
Publish ਨਹੀਂ ਹੋਇਆ ਹਾਲੇ।
ਹੈ ਨਾ?
ਹੂੰ।
ਅਹ ਤਿਆਰ ਹੈ ਹਨਾ। ਅਮ, ਇੱਕ ਲਾਈਨ ਚ ਉਹਦਾ ਹੈ, ਮੈਂ ਹੁਣ ਵਿਸਤਾਰ ਚ ਨਹੀਂ ਆਪਾਂ ਜਾਣਾ।
ਹੂੰ।
ਇੱਕ ਲਾਈਨ 'ਚ ਇਹ ਆ ਕਿ ਬੰਦੇ ਮੀਆਂ ਬੀਵੀ ਨੇ, ਉਹਨਾਂ ਨੇ ਅੱਜ ਸੰਸਾਰ ਨੂੰ ਵਿਦਾ ਕਰ ਦੇਣਾ ਤੇ ਉਹਨਾਂ ਨੇ ਇਨਵਾਈਟ ਕੀਤਾ ਹੈ ਸਾਰਾ ਸ਼ਹਿਰ, ਪ੍ਰੈਸ ਵਾਲੇ, ਜਰਨਲਿਸਟ ਔਰ ਨਤਕਾਨਾ, ਇਹ ਉਹ ਜੋ ਕੁਝ, ਹਰ ਲਾਈਫ ਦੇ ਹਰ ਕੁਝ।
ਹੂੰ। ਹੂੰ।
ਤੇ ਉਹਨਾਂ ਨੂੰ ਲੱਗਦਾ ਹੈ ਵੀ ਦਰਵਾਜ਼ਾ ਖੜਕਿਆ ਤੇ ਕੋਈ ਆਉਂਦਾ ਹੈ, ਹੈਂ, ਤੇ ਉਹਨੂੰ ਲਿਆ ਕੇ ਬਿਠਾਉਂਦੇ ਆ, ਉਹਨੂੰ ਕੁਰਸੀ ਦਿੰਦੇ, ਕੋਈ ਨਹੀਂ ਆ ਰਿਹਾ, ਖਾਲੀ ਕੁਰਸੀਆਂ, ਖਾਲੀ ਕੁਰਸੀਆਂ।
ਹੂੰ। ਹੂੰ। ਹੂੰ।
ਤੇ ਉਹਨਾਂ ਨੂੰ ਲੱਗਦਾ ਹੈ ਵੀ ਇੱਕ ਓਰੇਟਰ ਨੇ ਆਉਣਾ ਹੈ, ਉਹ ਕਲਾਕਾਰ ਹੈ, ਉਹ ਸਾਡੇ ਜੀਵਨ 'ਚ ਅਸੀਂ ਇੰਨੇ ਸਾਲ, ਨੱਬੇ ਸਾਲ ਜੀਵੇ ਆ, ਅਸੀਂ ਸਾਡਾ ਕੀ ਮੈਸੇਜ ਆ, ਅਸੀਂ ਕੀ ਸਾਰੀ ਜ਼ਿੰਦਗੀ ਸਾਡਾ ਨਿਚੋੜ ਕੀ ਹੈ, ਉਹ ਤੁਹਾਨੂੰ ਦੱਸੇਗਾ।
ਹੂੰ। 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 ਹੂੰ।
ਉਹ ਤੁਹਾਨੂੰ ਦੱਸੇਗਾ, ਉਹੀ ਗੋਦੋ ਥੋੜੇ ਵੱਖਰੇ ਅਰਥਾਂ ਦੇ, ਉਹ ਤੁਹਾਨੂੰ ਦੱਸੇਗਾ। ਅਸੀਂ ਨਹੀਂ ਦੱਸ ਸਕਦੇ ਕਿਉਂਕਿ ਸਾਡੇ 'ਚ ਨਾ, ਅਸੀਂ ਸਾਰੇ ਆਪਣੇ ਆਪ ਨੂੰ ਐਂ ਹੀ ਕਹਿੰਦੇ ਨਾ, ਹਨਾ, ਮੈਨੂੰ ਸਾਡੇ 'ਚ ਨਾ ਸਕਿੱਲ ਨਹੀਂ ਹੈ, ਸਾਡੇ 'ਚ ਨਾ ਆਰਟ ਨਹੀਂ ਹੈ। ਉਹ ਉਹ ਆਰਟਿਸਟ ਹੈ ਬੰਦਾ, ਉਹ ਬਹੁਤ ਅੱਛੀ, ਉਹਦੇ ਕੋਲ ਭਾਸ਼ਾ ਦੀ ਬੜੀ ਕਮਾਂਡ ਆ, ਉਹਦੇ ਕੋਲ ਬਹੁਤ ਘੈਂਟ ਹੈ। ਉਹ ਬਈ ਜੀਵਿਆ ਤੂੰ ਹੈ,
ਹੂੰ।
ਖੰਡ ਤੂੰ ਖਾਧੀ ਹੈ ਜਾਂ ਮਿਰਚ ਤੂੰ ਖਾਧੀ ਹੈ, ਤੈਨੂੰ ਕਿਵੇਂ ਸੀਸੀ ਲੱਗੀ ਹੈ ਜਾਂ ਕੀ ਕੀ ਹੋਇਆ, ਉਹ ਦੂਸਰਾ ਕਿਵੇਂ ਦੱਸੂਗਾ, ਚਾਹੇ ਕਿੱਦਾਂ ਹੀ ਆਇਨਸਟਾਈਨ ਹੀ ਕਿਉਂ ਨਾ ਹੋਵੇ।
ਹੂੰ।
ਬੁੱਧ ਜਾਂ ਹੋਰ ਕੋਈ ਰਿਸ਼ੀ ਤੇਰੀ ਗੱਲ ਕਿਵੇਂ ਦੱਸਣਗੇ?
ਹੂੰ। ਹੂੰ।
ਹਨਾ? ਇਹ ਗੱਲ ਉਹ ਤੋਂ ਆਉਂਦੀ ਹੈ ਵੀ ਜਦੋਂ ਉਹ ਆ ਜਾਂਦਾ ਇੱਥੇ, ਉੱਥੇ ਤਾਂ ਗੋਦੋ ਆਉਂਦਾ ਨਹੀਂ, ਤੇ ਉਹ ਬੰਦਾ ਆ ਜਾਂਦਾ ਜਿਹਨੂੰ ਉਹ ਓਰੇਟਰ ਕਹਿੰਦੇ ਆ, ਉਹ ਆ ਜਾਂਦਾ ਹੈ।
ਹੂੰ। ਹੂੰ।
ਹੁਣ ਉੱਥੇ ਉਹ ਸਾਰੇ ਬੰਦੇ ਉਹਦੇ ਕੋਲ ਕੋਈ ਕੋਈ ਨਹੀਂ ਹੈ ਸਟੇਜ ਤੇ, ਪਰ ਉਹ ਐਂ ਕਰ ਰਿਹਾ ਕਿ ਬਹੁਤ ਲੋਕ ਉਹ ਉਹ- ਉਹਦੀ ਜਿਹੜੀ ਹੈ ਨਾ ਕਾਸਟਿਊਮ, ਉਹ ਉੱਨੀਵੀਂ ਸਦੀ ਦੇ ਕਿਸੇ ਲੇਖਕ ਵਰਗੀ ਹੈ, ਜਾਣ ਬੁੱਝ ਕੇ ਉਹਨੇ ਯੂਨੈਸਕੋ ਨੇ ਐ ਰੱਖਿਆ।
ਹੂੰ। ਹੂੰ।
ਤੇ ਉਹ ਕਹਿੰਦੇ ਵੀ ਹੁਣ ਇਹ ਆ ਗਿਆ, ਹੁਣ ਸਾਨੂੰ ਤੁਹਾਡੀ ਗੱਲ ਦੱਸੂਗੀ, ਸਾਡਾ ਖੇਡ ਖਤਮ, ਅਸੀਂ ਜਾ ਰਹੇ ਹਾਂ। ਤੇ ਉਹ ਪਿੱਛੇ ਛਾਲ ਮਾਰਦੇ, ਉਹ ਚਲੇ ਜਾਂਦੇ। ਉਹ ਜਦ ਚਲੇ ਜਾਂਦੇ ਆ ਤੇ ਬਾਅਦ ਦੇ ਵਿੱਚ ਹੁਣ ਉਹ ਓਰੇਟਰ ਜਦੋਂ ਕੁਝ ਕਹਿਣ ਦੀ ਕੋਸ਼ਿਸ਼ ਕਰਦਾ ਹੈ ਤੇ ਫਸਟ ਟਾਈਮ ਇਹ ਪਤਾ ਚੱਲਦਾ ਹੈ ਕਿ ਜਿਹੜਾ ਉਹ ਓਰੇਟਰ ਜਿਹਦੇ ਬਾਰੇ ਇਹ ਕਿਹਾ ਸੀ ਕਿ ਇਹ ਸਾਡੀ ਗੱਲ ਸਾਨੂੰ ਦੱਸੂਗਾ, ਉਹ ਨਾ ਸਿਰਫ ਗੂੰਗਾ ਹੈ ਸਗੋਂ ਬਹਿਰਾ ਵੀ ਹੈ।
ਹੂੰ। ਹੂੰ।
ਉਹਨੇ ਸੁਣਿਆ ਵੀ ਕੁਝ ਨਹੀਂ ਤੇ ਉਹ ਬੋਲ ਵੀ ਕੁਝ ਨਹੀਂ ਸਕਦਾ।
ਹੂੰ। ਹੂੰ।
ਇਹ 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 ਜਿਹੜਾ ਕਟਾਕਸ਼ ਉਹਦਾ ਉਹਦਾ ਜਿਹੜਾ ਸਾਰਾ ਵਿਅੰਗ ਵੀ ਜਿਹੜਾ ਅਸੀਂ ਸੋਚਦੇ ਨੇ ਵੀ ਸਾਡੇ ਲਈ ਕੋਈ ਵਿਗਿਆਨੀ, ਪੋਲੀਟੀਸ਼ੀਅਨ, ਕੋਈ ਆਰਟਿਸਟ ਸਾਡੇ ਲਈ ਜੀਏਗਾ, ਹੈ ਨਾ?
ਹੂੰ। ਹੂੰ।
ਸੋ ਇਹ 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 ਇਹ- ਇਹਦਾ ਜਿਹੜਾ ਹੈ ਤੇ।
ਹੂੰ।